ਾਰੇ ਕਿਉਂਕਿ ਸਾਡੇ ਨੰਬਰਾਂ ਤੇ ਬਹੁਤ ਮੈਸੇਜ ਆ ਰਹੇ ਨੇ ਹਣਾ ਤੇ ਵੀ ਇਦਾਂ ਹੋ ਗਿਆ ਜੀ ਉਦਾਂ ਹੋ ਗਿਆ ਪੋਸਟਾਂ ਬਹੁਤ ਗਲਤ ਪਾ ਰਹੇ ਨੇ ਲੋਕ ਹਨ ਸੋ ਸਾਰਿਆਂ ਨੂੰ ਹੱਥ ਜੋੜ ਕੇ ਦੀ ਬੇਨਤੀ ਕਰਦੇ ਆ ਵੀ ਰਾਜਵੀਰ ਯੋਧਿਆਂ ਵਾਂਗੂ ਲੜ ਰਿਆ ਤੇ ਕੱਲ ਨਾਲੋਂ ਅੱਜ ਬਹੁਤ ਮਤਲਬ ਬੈਟਰ ਸਿਚੁਏਸ਼ਨ ਆ ਰਿਕਵਰ ਕਰ ਚੁੱਕਿਆ ਹੋਣਾ ਤੇ ਕੱਲ ਸਾਰਾ ਕੁਝ ਆਰਟੀਫੀਸ਼ਲ ਸੀਗਾ ਵੈਂਟੀਲੇਟਰ ਦੇ ਉੱਤੇ ਸੀਗਾ ਅੱਜ ਉਹ ਆਪ ਵੀ ਨੋਰਮਲ ਹੀ ਨਾ ਵੀ ਪਸਾਂ ਲੈ ਰਿਹਾ ਪਲਸ ਵੀ ਨੋਰਮਲ ਆ ਕੱਲ ਨਾਲੋਂ ਤੇ ਜਿੰਨਾ ਕੱਲ ਡਰ ਸੀਗਾ ਵੀ ਇੰਦਰੀਆਂ ਜਾਦੇ ਨਹੀਂ ਸਾਰਾ ਕੁਝ ਨਾ ਉਹ ਵੀ ਹੁਣ ਅਜੇ ਮਾਰੀ ਵਗੈਰਾ ਕਰ ਰਹੇ ਨੇ ਸਾਰਾ ਕੁਛ ਉਹ ਵੀ 19 ਉਹਨਾ ਡੇਮੇਜ ਨਹੀਂ ਹੈਗਾ ਨਾ ਜਿੰਨਾ ਆਪਾਂ ਕੱਲ ਕਹਿ ਰਹੇ ਸੀ ਵੀ ਬ੍ਰੇਨ ਨੂੰ ਇੰਨਾ ਡੇਮੇਜ ਹੈ ਨਾ ਬਾਕੀ ਚਲੋ ਸਾਰਾ ਕੁਝ ਟੈਕਨੀਕਲੀ ਤਾਂ ਡਾਕਟਰ ਸਾਹਿਬ ਦੱਸਦੇ ਨੇ ਪਰ ਇਮੋਸ਼ਨਲੀ ਵੀ ਬਹੁਤ ਇਦਾਂ ਦੇ ਚਮਤਕਾਰ ਹੀ ਕਹੋ ਚਮਤਕਾਰ ਹੋ ਰਹੇ ਨੇ ਵੀ ਉਹਨਾਂ ਦੇ ਮਾਤਾ ਮਿਲ ਕੇ ਆਏ ਰਾਜਵੀਰ ਨੂੰ ਨਾ ਉਦੋਂ ਵੀ ਅੱਖ ਚੋਂ ਪਾਣੀ ਆਇਆ ਹੈ ਨਾ ਕੁਝ ਗੱਲਾਂ ਜਦੋਂ ਉਹਨਾਂ ਨੇ ਕਰੀਆਂ ਉਹ ਸਭ ਤੋਂ ਪੋਜ਼ੀਟਿਵ ਸਾਈਨ ਸੋ ਬਸ ਇਹ ਆ ਵੀ ਸਾਰਿਆਂ ਨੂੰ ਬਸ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਇਹ ਹੀ ਆ ਪਤਾ ਕੀ ਆ ਪਹਿਲੀ ਗੱਲ ਤਾਂ ਕੋਈ ਵੀ ਵੈਰੀਫਾਈਡ ਆ ਬੰਦਾ ਨਾ ਅੱਪਾ ਉਹਦੇ ਨਾਲ ਹੀ ਕੋਈ ਗੱਲਬਾਤ ਕਰੀ ਆ ਅੱਪਾ ਜਦੋਂ ਕਿਸੇ ਦੇ ਵੀ ਮੂਰੇ ਮੈਕ ਕਰਦੇ ਨੇ ਕੋਈ ਕੁਝ ਵੀ ਕਹਿ ਦਿੰਦਾ ਨਾ ਉਹ ਬਹੁਤ ਗਲਤ ਜਾਣਕਾਰੀ ਜਾਂਦੀ ਆ ਨਾ ਲੋਕਾਂ ਤੱਕ ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਉਹ ਵਿਯੋਧ ਆ ਇਹ ਆਪਾਂ ਨੂੰ ਪਤਾ ਲੱਗਿਆ ਵੀ ਕਿੰਨਾ ਜੇ ਕੋਈ ਵਧੀਆ ਗਾਉਂ ਦਾ ਸੱਚਾ ਗਾਉਂ ਦਾ ਜਿਹੜੀ ਰਿਸਪੈਕਟ ਕਰਦੇ ਨੇ ਲੋਕ ਕਿੰਨਾ ਪਿਆਰ ਕਰਦੇ ਨੇ ਦੁਨੀਆ ਦੇ ਕੋਨੇ-ਕੋਨੇ 'ਚ ਸਾਰੇ ਲੋਕਾਂ ਦੇ ਅੰਦਰ ਦਰਦਾ ਬਹੁਤ ਮਤਲਬ ਪਿਆਰ ਆ ਪਰਿਵਾਰ ਲਈ ਨਾ ਤੇ ਸਾਰੇ ਸਨੇਹੇ ਭੇਜ ਰਹੇ ਨੇ ਸਾਰੇ ਇੱਥੇ ਆ ਰਹੇ ਨੇ ਉਹਨੂੰ ਇਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ ਵੀ ਆਪਾਂ ਕੱਲ ਤਾਂ ਹੁਣ ਬੋਲਣ ਨੂੰ ਵੀ ਨਹੀਂ ਕਿਸੇ ਦਾ ਜੀ ਕਰਦਾ ਸੀ ਨਾ ਅੱਜ ਆਪਾਂ ਦੱਸ ਸਕਦੇ ਆ ਇਹ ਗੱਲ ਵੀ ਕੱਲ ਹੁਣ ਸਾਰੀ ਰਾਤ ਗੁਰਦੁਆਰਾ ਸਾਹਿਬ ਬੈਠੇ ਰਹੇ ਜਿਹੜੇ ਨੂੰ ਇੱਥੋਂ ਮੋੜਦੇ ਸੀ ਕੋਈ ਪ੍ਰਸ਼ਾਦ ਕਰਾ ਕੇ ਆਉਂਦਾ ਸੀਗਾ ਸੋ ਕਹਿਣ ਤੋਂ ਪਾਵੇ ਆ ਵੀ ਮਹਾਰਾਜ ਦੀ ਕਿਰਪਾ ਹੋਈ ਆ ਤੇ ਹੁਣ ਪਹਿਲਾਂ ਨਾਲੋਂ ਚੜਦੀ ਕਲਾ ਪਾਈ ਪਾ ਵੀ ਰਿਮੂਵ ਕਰਤੀਆਂ ਤੇ ਸਾਰੇ ਜਣੇ ਕੁਲਵਿੰਦਰ ਬਿੱਲਾ ਨਾਲ ਹੀ ਆ ਨਾ ਤੇ ਕਮਰਬਾਈਆ ਗਰੇਵਾਲ ਆਪਣਾ ਉੱਤੀ ਆ ਨਾ ਤੇ ਉਹ ਸਾਰੇ ਜਣੇ ਬਹੁਤ ਅੱਜ ਮਤਲਬ ਸੁੱਖ ਦਾ ਸਾਹ ਆਇਆ ਯਾਨੀ ਸਾਰਿਆਂ ਨੂੰ ਤੇ ਵਾ ਸਾਰੇ ਨੂੰ ਹੱਥ ਜੋੜ ਕੇ ਬੇਨਤੀ ਸਰ ਸਿਸਟਮ ਤੇ 4 ਸੀ ਅੱਜ 1 ਰਹਿ ਗਿਆ ਹਾਂਜੀ ਕੱਲ 4 ਐਡਵਾਂਸ ਲਾਈਟ ਸਪੋਰਟ ਸਿਸਟਮ ਤੇ ਸੀ ਅੱਜ 1 ਤੇ ਹੈਗੇ ਨੇ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਟੈਕਨੀਕਲੀ ਸਾਨੂੰ ਉਵੇਂ ਨਹੀਂ ਪਤਾ ਪਰ ਇਹ ਆ ਵੀ ਆਪਣਾ ਕੱਲ ਨਾਲੋਂ ਚੜਦੀ ਕਲਾ ਚ ਅੱਜ ਕਿਉਂਕਿ ਮਨਨ ਦਾ ਵੀ ਆਪਦੇ ਨਾਲ ਲੜਨਾ ਪੈਂਦਾ ਸੋ ਵਿਯੋਧਿਆਂ ਵਾਂਗੂ ਆਪਦੇ ਨਾਲ ਲੜ ਰਿਹਾ ਤੇ ਕੁਝ ਚੀਜ਼ਾਂ ਨੂੰ ਮਹਿਸੂਸ ਕਰਨ ਲੱਗ ਗਿਆ ਇਹ ਬਹੁਤ ਪੋਜ਼ਿਟਿਵ ਸਾਈਨ ਹੈ ਪਰ ਫਿਰ ਜਦੋਂ ਆਪਾਂ ਕਿਉਂਕਿ ਆਪ ਸਧਾਰਨ ਪਰਿਵਾਰਾਂ ਸਾਹਮਣੇ ਆਉਣ ਵਾਲੀ ਐ ਤਾਂ ਜਿਹੜੇ ਲੋਕ ਆਪ ਨੂੰ ਦੇਖ ਰਹੇ ਉਹਦੇ ਹੀ ਸੰਦਰਭ ਚ ਉਹਦੇ ਉਸ ਭਾਸ਼ਾ ਜੋ ਤੁਸੀਂ ਮਿਲ ਕੇ ਆਏ ਆ ਮਾਤਾ ਨੂੰ ਇੱਕ ਅੰਧੇ ਵਿੱਚ ਇੱਕ ਤਹਾ ਭਾਵ ਤੋਂ ਪਤਾ ਲੱਗ ਜਾਂਦਾ ਇੱਕ ਹਾਲਾਤ ਜਿਹੜੇ ਨੇ ਬਹੁਤ ਕੁਝ ਸਾਫ਼ ਕਰਦੇ ਆ ਜਿਵੇਂ ਮਾਤਾ ਮਾਤਾ ਬਹੁਤ ਚੜ੍ਹਦੀ ਕਲਾ 'ਚ ਵਿੱਚ ਕੱਲ ਰਹੇ ਕਿਉਂਕਿ ਜਿਹੜਾ ਵੀ ਕੋਈ ਮਿਲਣ ਆਉਂਦਾ ਮਾਤਾ ਨੇ ਇਹੀ ਕਹਿਣਾ ਵੀ ਪੁੱਤਰ ਅਰਦਾਸ ਕਰੋ ਵੀ ਕੋਈ ਵੀ ਪਰਮਾਤਮਾ ਦੇ ਨੇੜੇ ਹੋ ਸਕਦੀ ਆ ਰੂਹ ਤੁਸੀਂ ਅਰਦਾਸ ਤੇ ਉਹੀ ਗੱਲ ਹੋਈ ਆ ਸਾਡੀਆਂ ਸਾਰਿਆਂ ਦੀਆਂ ਅਰਦਾਸਾਂ ਮਾਲਕ ਨੇ ਸੁਣੀਆਂ ਨੇ ਤੇ ਅੱਜ ਫਿਲਹਾਲ ਵੀ ਪੋਜ਼ਿਟਿਵ ਸਾਈਨ ਆ ਤੇ ਆਪਾਂ ਸਾਰੇ ਬਸ ਅਰਦਾਸ ਕਰੀਏ ਤੇ ਮੀਡੀਆ ਨੂੰ ਬਸ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿਉਂਕਿ ਬਹੁਤ ਕ੍ਰਿਟੀਕਲ ਸਿਚੁਏਸ਼ਨ ਆ ਨਾ ਸੈਂਸਿਟਿਵ ਟਾਈਮ ਆ ਸਾਡੇ ਸਾਰਿਆਂ ਲਈ ਤੇ ਕੋਈ ਹਾਂਜੀ ਆ ਮੈਂ ਤੁਹਾਨੂੰ ਦੱਸਿਆ ਪਾਣੀ ਆਇਆ ਹਾਂ ਤੇ ਇੱਕ ਦੋ ਘਟਨਾ ਇਦਾਂ ਇਦਾਂ ਵੀ ਹੋਣ ਨਾਲ ਹਾਂਜੀ ਆਂਦੀਆਂ ਦੀ ਇੱਕ ਉਹਨਾਂ ਦੇ ਦੋਸਤ ਆ ਬਹੁਤ ਕਲੋਜ਼ ਉਹਨੇ ਜਾ ਕੇ ਕਿਹਾ ਰਾਜਵੀਰ ਨੂੰ ਹੱਥ ਵੜ ਕੇ ਵੀ ਅਜੇ ਤੂੰ ਪ੍ਰੋਗਰਾਮ ਲਾਉਣੇ ਨੇ ਹੋਰ ਵੀ ਹਨਾ ਉਦੋਂ ਵੀ ਅੱਖ ਚੋਂ ਮਤਲਬ ਪਾਣੀ ਆਇਆ ਹਨਾ ਸੋ ਇਹ ਪੋਜ਼ਿਟਿਵ ਸਾਈਨ ਨੇ ਵੀ ਅੰਦਰੋਂ ਲੜ ਰਿਆ ਹੈ ਨਾ ਰਿਸਪੌਂਡ ਕਰਦਾ ਜਦੋਂ ਵੀ ਆ ਕੇ ਹਾਂਜੀ ਹਾਂਜੀ ਸੋ ਬਹੁਤ ਬਹੁਤ ਧੰਨਵਾਦ ਜੀ ਵਾਈਗੁਰੂ ਜੀ ਕਾਕਾ ਸਾਹਿਬ ਬਾਈ ਬਹੁਤ ਸ਼ੁਕਰੀਆ